ਦਿੱਤਾ ਕਿ ਦੁਨੀਆ ਪਰ ਚ ਪਤਾ ਆ ਪਈ ਕਿਸਾਨ ਮਜ਼ਦੂਰ ਦਾ ਜਿਹੜਾ 1 ਸਾਲ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੀਆਂ ਬਰੂਹਾ ਤੇ ਪ੍ਰਧਾਨ ਮੰਤਰੀ ਮੋਦੀ ਸਾਡੀਆਂ ਨਾਲ ਸਾਰੇ ਵਾਅਦੇ ਕਰਕੇ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਇਆ ਉਲਟ ਸਾਡੇ ਲੋਕਾਂ ਨੂੰ ਹਲੇ ਵੀ ਅੱਤਵਾਦੀ ਤੇ ਵੱਖਵਾਦੀ ਦੱਸ ਰਹੇ ਆ ਪਰ ਸਾਡਾ ਵਿਰੋਧ ਲਖੀਮਪੁਰ ਖੇੜੀ ਦੇ ਕਾਤਲਾ ਨੂੰ ਸਜਾ ਦਿਵਾਣਾ ਸ਼ੁਭ ਕਰਨ ਦੇ ਕਾਤਰਾ ਨੂੰ ਫਾਹੇਨ ਵਾਲੇ ਤੇ ਜਿਹੜੇ ਸਾਡੇ ਬੰਦੇ ਹੁਣ ਵੀ ਤੁਰੇ ਆ ਦਿੱਲੀ ਨੂੰ ਕਿਸਾਨ ਮਜ਼ਦੂਰ ਉਹਨਾਂ ਦੇ ਰਾਹ ਚ ਕੰਨੇ 18 ਔਰ ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਾਉਣ ਲਈ ਆ ਅਸੀਂ ਬੀਜੇਪੀ ਦੇ ਜਿੱਥੇ ਵੀ ਜਾਊਗੇ ਕੈਂਡੀਡੇਟ ਉੱਥੇ ਡਟ ਕੇ ਵਿਰੋਧ ਕਰਾਂਗੇ ਬੀਜੇਪੀ ਬੁਰੀ ਤਰ੍ਹਾਂ ਹਾਰੂਗੀ ਇਹ ਸਾਡਾ ਸਾਰਿਆਂ ਦਾ ਪੰਜਾਬ ਦੇ ਵਿੱਚ ਬੀਜੇਪੀ ਦਾ ਕਦੇ ਵੀ ਖਾਤਾ ਨਹੀਂ ਖੁੱਲੂਗਾ ਮੇਰਾ ਨਾਮ ਸ਼ੇਰ ਜੰਗ ਬਹਾਦਰ ਸਿੰਘ ਕਿਹੜਾ ਪਿੰਡ ਆ ਜਿੱਥੇ ਤੁਸੀਂ ਬੀਜੇਪੀ ਦਾ ਪ੍ਰਚਾਰ ਕਰ ਰਹੇ ਹੋ ਇਹ ਬਾੜੀਆਂ ਦੇ ਵਿੱਚ ਅਸੀਂ ਵਿਰੋਧ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਾਜ ਪਾ ਦੇ ਜਿੰਨੇ ਵੀ ਜਿਹੜੇ ਕੈਂਡੀਡੇਟ ਹੈ ਜਿੱਥੇ ਵੀ ਜਾਂਦੇ ਆ ਆਪਣੇ ਪ੍ਰਚਾਰ ਲਈ ਉੱਥੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਸਾਡੀਆਂ ਜਿਹੜੀਆਂ ਮੰਗਾਂ ਆ ਕਿ ਜਿਸ ਵੇਲੇ ਸੰਘਰਸ਼ ਦੇ ਦੌਰਾਨ ਇਹਨਾਂ ਨੇ ਰਸਤੇ ਰੋਕੇ ਕੰਨ ਲਾਏ ਦੁਵਾਰਾਂ ਕੀਤੀਆਂ ਬੈਰੀਕੇਡ ਲਾਏ ਗੋਲੀਆਂ ਚਲਾਈਆਂ ਅਥਰੂ ਕਹਿ ਦੇ ਗੋਲੇ ਛੱਡੇ ਸਾਡੇ ਉੱਥੇ ਕਿਸਾਨਾਂ ਨੂੰ ਜਿਹੜਾ ਗੋਲੀਆਂ ਜਿਹੜੀਆਂ ਚਲਾਈਆਂ ਤੇ ਉੱਥੇ ਜਿਹੜਾ 400 ਕਿਸਾਨ ਸਾਡਾ ਜਿਹੜਾ ਫਟੜ ਕਰ ਦਿੱਤਾ ਇਹਨਾਂ ਨੇ ਤੇ ਜਿਹੜਾ ਸ਼ੁਭ ਕਰਨ ਸਿੰਘ ਸਾਡਾ ਜਿਹਦੇ ਪਿਛਲੇ ਪਾਸੇ ਗੋਲੀ ਮਾਰ ਕੇ ਨੂੰ ਛੀਦ ਕਰ ਦਿੱਤਾ ਨੌਜਵਾਨ ਨੂੰ ਕੀ ਹੈ ਸੀ ਇਹ ਦੇਸ਼ ਦੇ ਵਿਛਿੰਦੇ ਨਹੀਂ ਹੈਗੇ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੇ ਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ ਜਿਹੜਾ 1 ਸਾਲ 380 ਦਿਨ ਚੱਲਿਆ ਉਹਦੇ ਵਿੱਚ ਜਿਹਨੇ ਤਨਕਾਲੇ ਕਾਨੂੰਨ ਵਾਪਸ ਕਰਾ ਕੇ ਸੰਗੋਤ ਮੋਰਚਾ ਆਇਆ ਤਾਂ ਉਸ ਵੇਲੇ ਇੱਕ ਐਮਐਸ ਐਸਪੀ ਦਾ ਜਿਹੜਾ ਕਾਨੂੰਨ ਦੀ ਵਾਦਾ ਕੀਤਾ ਸੀ ਬਣਾਵਾਂਗੇ ਪਰ ਉਹ ਅੱਜ ਤੱਕ ਬਣਾਇਆ ਨਹੀਂ ਉਹ ਕਿਉਂ ਨਹੀਂ ਬਣਾਇਆ ਦੂਸਰੀ ਗੱਲ ਇਹ ਆ ਆ ਸਾਡਾ ਪਾਕੜਾ ਡੈਮ ਸਾਡਾ ਪੌਂਗ ਡੈਮ ਜਿਹੜੇ ਇਹਨਾਂ ਨੇ ਡੈਮ ਸੇਫਟੀ ਕਾਨੂੰਨ ਬਣਾ ਕੇ ਸਾਡੇ ਪੰਜਾਬ ਤੋਂ ਖੋਲੇ ਸਾਡੇ ਪੰਜਾਬ ਦਾ ਪਾਣੀ ਹੈ ਇਹ ਸਾਡੋ ਖੋਲ ਲਿਆ ਉਹਨਾਂ ਨੇ ਅਸੀਂ ਜਿਹੜਾ 220 ਬਿਜਲੀ ਬੇਲਿਆ ਉਹਦੀ ਉਹ ਸਾਡੇ ਨਾਲ ਵਾਅਦਾ ਕੀਤਾ ਉਹ ਵਾਅਦਾ ਖਿਲਾਫੀ ਕੀਤੀ ਇਹਨਾਂ ਨੇ ਮੁੜ ਕੇ ਪਾਰਲੀਮੈਂਟ ਦੇ ਵਿੱਚ ਉਹ ਕਾਨੂੰਨ ਫੇਰ ਲੈ ਆਂਦਾ ਜਿਹੜਾ ਮਿਸ਼ਰਾ ਕਹਣੀ ਇਹ ਜਤਨੇ ਸਾਡੇ ਕਿਸਾਨਾਂ ਨੂੰ ਬਦਰ ਕੇ ਮਾਰ ਦਿੱਤਾ ਥਾਰ ਦੇ ਥੱਲੇ ਇੱਕ ਸਾਡਾ ਤੁਹਾਡਾ ਉਤਰ ਪ੍ਰੇਰਕ ਵੀ ਉੱਥੇ ਜਿਹੜਾ ਚੀਜ਼ ਹੋਇਆ ਪਰ ਉਹਨੂੰ ਬਚਾਉਣ ਲਈ ਇਹਨਾਂ ਨੇ ਟੈਣੀ ਨੂੰ ਆਪਣੇ ਕਹਿੰਦੇ ਵੀ ਮੰਤਰੀ ਮੰਡਲ ਤੋਂ ਬਾਹਰ ਨਹੀਂ ਕੱਢਿਆ ਇਹਨਾਂ ਨੇ ਉਹਨੂੰ ਕੱਢਿਆ ਨਹੀਂ ਹੋਟਲ ਦੇ ਫੇਰ ਦੇ ਦਿੱਤੀ ਆ ਅੱਜ મોદી ਕੋਈ ਮਗਲਾਈ ਦੀ ਨਹੀਂ ਗੱਲ ਕਰਦਾ ਕੋਈ ਕਿਸੇ ਦੀ ਨੌਕਰੀ ਦੀ ਗੱਲ ਨਹੀਂ ਕਰਦਾ 15 ਲੱਖ ਪੌਂਡ ਦੀ ਗੱਲ ਕੀਤੀ ਉਹ ਵੀ ਕੋਈ ਗੱਲ ਨਹੀਂ ਕਰਦਾ ਅੱਜ ਕੀ ਇਹਨੇ ਛੱਡਿਆ ਕਹਿੰਦਾ 70 ਸਾਲ ਦੇ ਵਿੱਚ ਜੋ ਬਣਿਆ ਉਹ ਅੱਜ ਲੋਦੀ ਨੇ ਉਹ ਬੀਏ ਸੈਨਲ ਵੇਚ ਦਿੱਤਾ ਇਹਨੇ ਜਹਾਜ਼ ਵੇਚ ਦਿੱਤੇ ਰੇਲਵੇ ਸਟੇਸ਼ਨ ਵੇਚ ਦਿੱਤੇ ਇਹਨੇ ਕਿਹੜਾ ਜਿਹੜਾ ਮਹਿਕਮਾ ਛੱਡਿਆ ਬੈਂਕਾਂ ਇਹਨੇ ਉਹਨਾਂ ਨੂੰ ਦੇ ਦਿੱਤੀਆਂ ਰੇਲਾਂ ਵੇਚ ਦਿੱਤੀਆਂ ਸਟੇਸ਼ਨ ਦੇ ਦਿੱਤੇ ਕੋਈ ਵੀ ਮਹਿਕਮਾ ਨਹੀਂ ਜਿਹੜਾ ਛੱਡਿਆ 70 ਸਾਲ ਦੇ ਵਿੱਚ ਬਣਾਇਆ ਕਹਿੰਦੇ ਹੁੰਦੇ ਆ ਇਹ ਕਹਿੰਦੇ ਹੁੰਦੇ ਆ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਆਪਣੇ ਪੇ ਦਾਦੇ ਪਰਖਿਆ ਦੀ ਜ਼ਮੀਨ ਬੇਚ ਕੇ ਇੱਕ ਕਾਬ ਲੈ ਲਈ ਇੱਕ ਬਹੁਤ ਵੱਡੀ ਕੋਠੀ ਬਣਾ ਲਈ ਤਾਂ ਬੇ ਕਹਿੰਦਾ ਮੇਰੇ ਪੁੱਤਿਆਂ ਨੇ 70 ਸਾਲਾਂ ਦੇ ਵਿੱਚ ਕੀ ਬਣਾਇਆ ਇਹ ਤਾਂ ਛੜਮਾਰੀ ਕੋਈ ਗੱਲ ਨਹੀਂ ਜਿਹੜੀ 70 ਸਾਲਾਂ ਦੇ ਵਿੱਚ ਜੋ ਕੁਝ ਬਣਾਇਆ ਇਹਨੇ ਕੱਲਾ ਕੱਲਾ ਕਰਕੇ ਵੇਚ ਦਿੱਤਾ ਇਹ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਇਹ ਹਲਕੇ ਤੋਂ ਜਿਹੜੀ ਉਮੀਦਵਾਰ ਆ ਭਾਜਪਾ ਜੀ ਉਹਨੂੰ ਸਵਾਲ ਕਰਨ ਲਈ ਇੱਥੇ ਇਕੱਠੇ ਹੋਏ ਸੀ ਜਿਹੜਾ ਅੱਧਾ ਪੌਣਾ ਘੰਟਾ ਅਸੀਂ ਉਹਨੂੰ ਰੋਕਿਆ ਪਰ ਉਹ ਜਵਾਬ ਦੇ ਜਵਾਬ ਜਿਹੜੇ ਆ ਕੋਈ ਮੈਨੂੰ ਨਹੀਂ ਲੱਗਦਾ ਬਈ ਉਹ ਤਸੱਲੀ ਬਕਸ ਦਿੱਤੇ ਆ ਤੇ ਮੈਂ ਦਾ ਬੇਨਤੀ ਕਰੂੰਗਾ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਜਿਹੜੇ ਆਉਂਦੇ ਭਾਜਪਾ ਦੇ ਉਮੀਦਵਾਰ ਆਗੂ ਉਹਨਾਂ ਦਾ ਇੱਦੈ ਕਰਾਓ ਕਰੋ ਇਹ ਇੱਕ ਵੇਚ ਜ਼ਰੂਰੀ ਆ ਆਪਸ ਵਿੱਚ ਸਾਂਝ ਦੇ ਨਾਲ ਜਿਹੜਾ ਉਹ ਆਪਾਂ ਸੰਘਰਸ਼ ਨੂੰ ਚਲਾਈਏ ਇਹ ਬੇਨਤੀਆਂ ਕਰਦੀਆਂ ਸੀ ਧੰਨਵਾਦ ਐ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਅਨੁਸਾਰ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ 'ਚ ਲੜ ਰਹੇ ਆ ਜਿਹੜੀਆਂ ਭਾਜਪਾ ਤੋਂ ਬਿਨਾਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਤਾਂ ਜੀ ਸਵਾਲ ਕਰਨ ਦਾ ਸੱਦਾ ਆ ਸਾਰਿਆਂ ਦਾ ਔਰ ਭਾਜਪਾ ਦੇ ਵਾਸਤੇ ਸੰਜੁਗ ਕਿਸਾਨ ਮੋਰਚੇ ਦਾ ਸੱਦਾ ਆਇਆ ਵੀ ਭਾਜਪਾ ਨੂੰ ਲਗਦੀ ਬਾਦ ਵਿੱਚ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਮਾਲਵੇ ਦੇ ਵਿੱਚ ਹੋਰ ਸਾਰੇ ਇਲਾਕਿਆਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਔਰ ਹਰਾਨੀ ਦੀ ਗੱਲ ਇਹ ਆ ਵੀ ਜਿਹੜੀ ਸਰਕਾਰ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਕਹਿੰਦੀ ਆ ਉਹ ਹੀ ਆ ਪਿਛਲੇ ਦਿਨਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਜਿਹੜੇ ਆ ਭਾਜਪਾ ਦਾ ਜਦੋਂ ਵਿਰੋਧ ਕਰਨ ਜਾਂਦੇ ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਰਾਤ ਨੂੰ 10 10 11 ਵਜੇ 11 ਵਜੇ ਤੱਕ ਜਦੋਂ ਲੋਕ ਥਾਣੇ ਦਾ ਘਰਾਓ ਕਰਦੇ ਫੇਰ ਉਹਨੂੰ ਛੱਡਿਆ ਜਾਂਦਾ ਤੇ ਚਾਰ ਪੰਜ ਕਿਸਾਨ ਤਾਂ ਸਾਡੇ ਦੋ ਰਾਤਾਂ ਜਿਹੜੇ ਉਹ ਜੇਲ੍ਹ ਵਿੱਚ ਵੀ ਰੱਖੇ ਲੋਕਾਂ ਨੇ ਥਾਣੇ ਦਾ ਘਰਾਓ ਕਰਕੇ ਉਹਨੂੰ ਛੱਡਿਆ ਸੋ ਇਹ ਭਾਜਪਾ ਨੂੰ ਇਹਦਾ ਵਿਰੋਧ ਕਰਾਂਗੇ ਭਾਜਪਾ ਦੂਜੀਆਂ ਨੀਤੀਆਂ ਜੋ ਕੁਛ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਨਾਲ ਕੀਤਾ ਉਹ ਤੇ ਨਿੰਦਣਯੋਗ ਆ ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨੂੰ ਜਾਣ ਤੋਂ ਰੋਕਿਆ ਸੀਗਾ ਚਾਹੀਦਾ ਤਾਂ ਇਦਾਂ ਵੀ ਅਸੀਂ ਵੀ ਇਹਨਾਂ ਦੇ ਰਾਹਾਂ ਦੇ ਵਿੱਚ ਇਸ ਤਰ੍ਹਾਂ ਇੱਕ ਲਿਬ ਵਿਛਾਈਏ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਬੜਾ ਨਾਂ ਦਾ ਇਹ ਲੱਗਦੀ ਬਾਅਦ ਨੂੰ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਸੀ ਇਹਨਾਂ ਦਾ ਪਾਜਪਾ ਦਾ ਵਿਰੋਧ ਜਿਹੜਾ ਉਹ ਵੱਤ ਵਤ ਕਰਦੇ ਰਵਾਂਗੇ ਹਾਂਜੀ ਮੈਡਮ ਅੱਜ ਤੁਸੀਂ ਬਾੜੀਆਂ ਬਟੀਆਂ ਅੱਜ ਇੱਕ ਕਲਾ ਵਿੱਚ ਆਏ ਸੀਗੇ ਅੱਜ ਤੁਹਾਡੇ ਕਿਸਾਨਾਂ ਵੱਲ ਵਿਰੋਧ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹਾਂ ਬਾੜੀਆਂ ਕਲਾ ਵਿੱਚ ਮੀਟਿੰਗ ਕੀਤੀ ਹੈ ਜੀ ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਕਿਸਾਨ ਵੀਰ ਹੈ ਮੇਰੇ ਮੈਂ ਕਦੀ ਨਹੀਂ ਕਹਿੰਦੀ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੀ ਹੈ ਪਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ ਕਿਉਂਕਿ ਉਹ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਐ ਇਨਸਾਨ ਐ ਹਸੀ ਸਾਰੇ ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ ਸਰਕਾਰ ਦੇ ਖਿਲਾਫ ਹੋ ਸਕਦੇ ਆ ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਐ ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਐ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਆ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ ਬਈ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਆ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ ਕਿ ਮੀਟਿੰਗ ਕੀਤੀ ਆ ਬਹੁਤ ਅੱਛਾ ਮਾਹੌਲ ਹੈ ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ ਉਹ ਕਰਦੇ ਆ ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ ਔਰ ਐਸੀ ਕਰ ਰਹੇ ਨੇ ਪਿੰਡ ਦੇ ਮੀਟਿੰਗ ਦੇ ਕਾਨੇ ਦੇ ਦੌਰਾਨ ਕਿੱਧਰ ਹੰਗਾਰਾ ਮਿਲਿਆ ਪੀਜਪੀ ਨੂੰ ਬਹੁਤ ਹੰਗਾਰਾ ਮਿਲ ਗਿਆ ਆ ਲੋਕ ਸ਼ਾਂਤ ਹੈ ਪਤਾ ਨਹੀਂ ਕੀ ਗੱਲ ਹੈ ਮੈਂ ਹੁਣ ਉਹ ਹੀ ਇਹਨਾਂ ਦਾ ਉਤਸ਼ਾਹ ਭਰਿਆ ਕਿ ਸ਼ਾਂਤ ਨਹੀਂ ਹੋਣਾ ਖੁੱਲ ਕੇ ਅੱਗੇ ਆਓ ਵੋਟ ਤਾਂ ਪਾਣੀ ਪਾਣੀ ਫਿਰ ਆਪਾਂ ਕਹਿ ਕੇ ਕਿਉਂ ਨਹੀਂ ਪਾਣੀ ਇਸ ਕਰਕੇ ਕੋਈ ਮੰਚ ਡਰ ਨਹੀਂ ਹੈ ਕਿਸੇ ਦੇ ਸਾਰੇ ਜਣੇ ਆ ਹਰ ਕੋਈ ਇਨਸਾਨ ਚਾਹੁੰਦਾ ਕਿ ਦੇਸ਼ ਦੀ ਤਰੱਕੀ ਹੋਵੇ ਅਸੀਂ ਵੀ ਇੱਕ ਅੱਛਾ ਦੇਸ਼ ਦੇਖੀਏ ਭਾਰਤ ਦੇਸ਼ ਸਾਡਾ ਬਹੁਤ ਅੱਛਾ ਹੈ ਭਾਰਤ ਨੂੰ ਸੋਨੇ ਦੀ ਜੜੀ ਕਿਹਾ ਜਾਂਦਾ ਸੀ ਉਹਨੂੰ ਦੁਆਰਾ ਉੱਥੇ ਹੀ ਲੈ ਕੇ ਆਣਾ ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਣਾ ਸਤਾਇਚ ਬੀਜੇਪੀ ਦੀ ਸਰਕਾਰ ਬਣਾ ਕੇ ਹੁਣ ਤਾਂ ਸਰਕਾਰ ਬਣਨੀ ਬਣਨੀ ਤੈ ਹੈ ਔਰ ਇਹ ਹਸ਼ਿਆਰਪੁਰ ਦੀ ਸੀਟ ਦਾ ਉਹ ਜਿਹੜੇ 400 ਪਾਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਆ ਸਾਰੇ ਹਰ ਹਲਕੇ ਦੇ ਵਿੱਚ ਮੈਂ ਨੌ ਹਲਕਿਆਂ ਤੇ ਜਾ ਕੇ ਆਈਆਂ ਕਿਸਾਨ ਵੀਰਾਂ ਨੂੰ ਵੀ ਮਿਲੀ ਆ ਕਿਤੇ ਕੋਈ ਵੀ ਇਦਾਂ ਦੀ ਗੱਲ ਨਹੀਂ ਹਰ ਚਿਹਰੇ ਤੇ ਖੁਸ਼ੀ ਹੈ ਮੋਦੀ ਜੀ ਨੂੰ ਅੱਗੇ ਲਿਆਂਣ ਲਈ ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਣ ਲਈ ਧੰਨਵਾਦ ਜੀ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप